ਦੇਖੋ, ਭਗਵੰਤ ਮਾਨ ਅੱਜ ਸਵੇਰੇ ਬੈੱਡ ਤੋਂ ਉੱਠਿਆ, ਉਹਨੇ ਖੱਬੇ ਪੈਰ 'ਚ ਪਹਿਲਾਂ ਚੱਪਲ ਪਾਈ ਹੈ, ਇਹਦਾ ਮਤਲਬ ਖੱਬੇ ਪੱਖੀ ਹੋ ਗਿਆ ਉਹ। ਲੈ, ਪਹਿਲਾਂ ਸੱਜੇ 'ਚ ਪਾਉਂਦਾ ਹੁੰਦਾ ਸੀ। ਆਹ ਮੁੱਦੇ ਨੇ ਇਹਨਾਂ ਦੇ, ਇੱਕ ਪੰਜਾਬ ਦੇ ਮੁੱਦੇ ਜੀ। ਕਿੰਨੇ ਇਕੱਠੇ ਕਰ ਰੱਖਿਆ ਉੱਥੇ, ਬਣ ਬਣ ਦੀ ਲੱਕੜੀ ਉੱਥੇ ਇਕੱਠੀ ਹੈ। ਕਾਂਗਰਸ 'ਚ ਉਹੀ ਭਾਜਪਾ ਚਲੇ ਜਾਂਦੇ ਨੇ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ। ਕਈ ਤਾਂ ਇਹੋ ਜਿਹੇ ਨੇ, ਉਹਨਾਂ ਨੂੰ ਆਪ ਨੂੰ ਨਹੀਂ ਪਤਾ। ਕਿਸੇ ਭੋਗ ਭੂਗ ਤੇ ਜਾਣਾ ਹੋਵੇ, ਡਰਾਈਵਰ ਨੂੰ ਪੁੱਛਦੇ ਨੇ, ਅੱਜ ਆਪਾਂ ਕਿਹੜੀ ਪਾਰਟੀ ਵੱਲੋਂ ਬੋਲਣਾ ਬਈ। ਇੰਨੀਆਂ ਬਦਲਣੀਆਂ। ਜਿਹੜੇ ਕੱਪੜਿਆਂ ਵਾਂਗੂ ਪਾਰਟੀਆਂ ਬਦਲਦੇ ਐ, ਫਿਰ ਉਹ ਤੁਹਾਡੇ ਤੋਂ ਵੋਟਾਂ ਲੈ ਕੇ ਬਦਲਣਗੇ ਨਹੀਂ? ਤੁਹਾਨੂੰ ਛੱਡ ਜਾਣਗੇ? ਘੱਟੋ ਘੱਟ ਆਪਾਂ ਕਹਿਣਾ ਯਾਰ ਬੰਦੇ ਦੀ ਜ਼ੁਬਾਨ ਹੈ, ਯਾਰ ਬੰਦਾ ਕਿਤੇ ਖੜਾ ਹੈ। ਇਸ ਗੱਲੋਂ ਮੈਂ ਭਾਵੇਂ ਪੋਲੀਟੀਕਲੀ ਨੂੰ ਜੋ ਮਰਜ਼ੀ ਲੈ ਲੈਣ ਮੀਡੀਆ ਵਾਲੇ ਵੀ, ਇਸ ਗੱਲੋਂ ਮੈਂ ਕਾਮਰੇਡਾਂ ਦੀ ਕਦਰ ਕਰਦਾ। ਭਾਵੇਂ 500 ਵੋਟ ਪੈਂਦੀ ਹੈ, ਭਾਵੇਂ 400 ਪੈਂਦੀ ਹੈ, ਖੜੇ ਤਾਂ ਹੈਗੇ ਆਪਦੇ ਦਾਤੀ ਹਥੌੜੇ ਤੇ।